ਇਹ ਭਾਜੀ ਹੁਣੀ ਆਏ ਆ ਲਾਗੇ ਸਾਡੇ ਗਵਾਂਢੀ ਆ ਗੋਰਖਾ, ਇਹਨੇ ਆ ਕੇ ਮੇਰੇ ਮੂੰਹ ਤੇ ਦੋ ਚਪੇੜਾਂ ਮਾਰਤੀਆਂ ਕਿ ਇਹ ਮੇਰੇ ਬੂਹੇ ਅਗਾੜੀ ਡੋਗੀ ਆ, ਮੇਰੇ ਡੋਗੀ ਨੂੰ ਇਹ ਤੁਹਾਡਾ ਕੁੱਤਾ ਭੌਂਕਿਆ ਆ।
ਸਰ, ਉਹ ਆਂਦਾ ਹੀ ਨਹੀਂ ਹੈ, ਮੱਥੇ ਨਹੀਂ ਲੱਗਦਾ। 4 ਦਿਨ ਹੋ ਗਏ। ਆਂਦਾ ਮੇਰੀ ਬਹੁਤ ਪਾਵਰ ਆ, ਮੇਰੇ ਬੰਦੇ ਜਾਣ ਵਾਲੇ ਹੈਗੇ, ਕੌਂਸਲਰ ਜਾਣ ਵਾਲਾ ਆਂਦਾ ਮੇਰਾ ਹੈਗਾ, ਮੇਰਾ ਪ੍ਰਧਾਨ ਜਾਣ ਵਾਲਾ ਹੈਗਾ। ਆਂਦਾ ਮੈਨੂੰ ਕੋਈ ਮਾਈ ਦਾ ਲਾਲ ਨਹੀਂ ਥਾਣੇ ਖੜ ਸਕਦਾ।
ਚਪੇੜਾਂ ਮਾਰਤੀਆਂ, ਨਾਲ ਹੀ ਬਾਅਦ ਚ ਪਿਸਟਲ ਕੱਢ ਲਿਆ, ਨਾਲ ਹੀ ਡੰਡਾ ਕੱਢ ਲਿਆ। ਕਹਿੰਦਾ ਤੈਨੂੰ ਵੀ ਗੋਲੀ ਮਾਰ ਦੇਣੀ, ਤੁਹਾਡੇ ਕੁੱਤੇ ਨੂੰ ਮਾਰ ਦੇਣੀ, ਤੁਹਾਡੀ ਜ਼ਰੂਰਤ ਕਿੱਦਾਂ ਪਈ ਤੁਹਾਡਾ ਕੁੱਤਾ ਸਾਡੇ ਬੂਹੇ ਅਗਾੜੀ ਆ ਗਿਆ। ਮੇਰਾ ਨਾਮ ਗੁਰਪ੍ਰੀਤ ਕੌਰ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਇੱਥੋਂ ਕੋਟ ਖਾਲਸਾ।
ਤੇ ਕੀ ਮੈਟਰ ਕੀ ਹੈ ਜਿਹੜਾ ਤੁਹਾਡਾ ਗਲੀ ਦੇ ਵਿੱਚ ਝਗੜਾ?
ਭਾਜੀ, ਸਾਡਾ ਇਦਾਂ ਹੋਇਆ ਕਿ ਡੋਗੀ ਸੀ ਨਾ, ਮੈਂ ਕੋਠੀਆਂ ਦਾ ਕੰਮ ਕਰਦੀ ਆ ਤੇ ਉਹ ਮੇਰੇ ਕੋਠੀ ਵਾਲੇ ਗਏ ਸੀ ਕਿਤੇ 2-3 ਦਿਨ ਵਾਸਤੇ ਤੇ ਉਹ ਡੋਗੀ ਮੇਰੇ ਕੋਲ ਛੱਡ ਗਏ। ਤੇ ਉਹ ਇਸ ਤਰ੍ਹਾਂ ਬੱਚਿਆਂ ਨੇ ਨਾ ਬੂਹਾ ਖੁੱਲ੍ਹਾ ਛੱਡ ਤਾ ਤੇ ਉਹ ਬਾਹਰ ਚਲ ਗਿਆ ਤੇ ਉਹ ਇਹਨਾਂ ਦੇ ਬੂਹੇ ਅਗਾੜੀ ਚਲ ਗਿਆ। ਇਹਨਾਂ ਦਾ ਵੀ ਡੋਗੀ ਸੀ, ਉਹਨੇ ਵੇਖ ਕੇ ਡੋਗੀ ਨੂੰ ਵੇਖ ਕੇ ਘੂਰਤਾ ਤੇ ਉਹ ਇਸੇ ਗੱਲੋਂ ਮੈਂ ਉਸੇ ਵੇਲੇ ਮੈਂ ਪਹੁੰਚ ਗਈ ਹਾਂ, ਮੈਂ ਜਾ ਕੇ ਡੋਗੀ ਫੜ ਲਿਆ। ਤੇ ਇਹ ਭਾਜੀ ਹੁਣੀ ਆਏ ਆ ਲਾਗੇ ਸਾਡੇ ਗਵਾਂਢੀ ਆ ਗੋਰਖਾ, ਇਹਨੇ ਆ ਕੇ ਮੇਰੇ ਮੂੰਹ ਤੇ ਦੋ ਚਪੇੜਾਂ ਮਾਰਤੀਆਂ।
ਕੀ ਕਾਰਨ ਕੀ ਚਪੇੜਾਂ ਮਾਰਨ ਦਾ ਕਾਰਨ?
ਕਾਰਨ ਕੁਛ ਨਹੀਂ ਭਾਜੀ, ਡੋਗੀ ਚਲ ਗਿਆ ਕਿ ਇਹ ਮੇਰੇ ਬੂਹੇ ਅਗਾੜੀ ਡੋਗੀ ਆ, ਮੇਰੇ ਡੋਗੀ ਨੂੰ ਇਹ ਤੁਹਾਡਾ ਕੁੱਤਾ ਭੌਂਕਿਆ ਆ। ਤੇ ਚਪੇੜਾਂ ਮਾਰਤੀਆਂ, ਨਾਲ ਹੀ ਬਾਅਦ ਚ ਪਿਸਟਲ ਕੱਢ ਲਿਆ, ਨਾਲ ਹੀ ਡੰਡਾ ਕੱਢ ਲਿਆ।
ਤੇ ਕੁੱਤੇ ਨੂੰ ਭੌਂਕਣ ਕਰਕੇ ਤੁਹਾਡੇ ਚਪੇੜਾਂ ਮਾਰ?
ਕਹਿੰਦਾ ਤੈਨੂੰ ਵੀ ਗੋਲੀ ਮਾਰ ਦੇਣੀ, ਤੁਹਾਡੇ ਕੁੱਤੇ ਨੂੰ ਮਾਰ ਦੇਣੀ, ਤੁਹਾਡੀ ਜ਼ਰੂਰਤ ਕਿੱਦਾਂ ਪਈ ਤੁਹਾਡਾ ਕੁੱਤਾ ਸਾਡੇ ਬੂਹੇ ਅਗਾੜੀ ਆ ਗਿਆ।
ਤੇ ਕੁੱਤਾ ਜਿਹੜਾ ਤੁਹਾਡੇ ਕੋਲ ਹੈਗਾ, ਕਿਸੇ ਹੋਰ ਦਾ ਹੈਗਾ ਸੀ?
ਕਿਸੇ ਹੋਰ ਦਾ ਹੀ, ਹਾਂਜੀ, ਕੋਠੀ ਵਾਲਿਆਂ ਦਾ ਹੀ।
ਤੇ ਕੀ ਇਸ ਵਿੱਚ ਵੀ ਗਲੀ ਮੁਹੱਲੇ ਦੇ ਵਿੱਚ ਇਸ ਤਰ੍ਹਾਂ ਝਗੜਾ?
ਹਾਂਜੀ, ਗਲੀ ਮੁਹੱਲੇ 'ਚ।
ਤੇ ਕੋਈ ਸੀਸੀਟੀਵੀ ਵਗੈਰਾ ਹੈ ਉਸ ਦੀ?
ਨਹੀਂ ਭਾਜੀ, ਇਹਨਾਂ ਦੇ ਬੂਹੇ ਅਗਾੜੀ ਕੈਮਰੇ ਲੱਗੇ ਆ। ਮੈਂ ਚੌਂਕੀ ਗਈ ਆ, ਮੇਰੀ ਪਰਸੋਂ ਦੀ ਕੰਪਲੇਨ ਗਈ ਆ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੇਰੇ ਵੱਲ ਇਹ ਮੈਂ ਜਾਂਦੀ ਆ, ਇਹਨਾਂ ਨੂੰ ਮੈਂ ਕਿਹਾ ਇਹਨਾਂ ਨੂੰ ਬੁਲਾਓ ਤੇ ਇਹਨਾਂ ਨੂੰ ਬੁਲਾਉਂਦੇ ਨਹੀਂ ਆ। ਕਦੀ ਕੌਂਸਲ ਆ ਜਾਂਦਾ, ਕਦੀ ਇੱਥੇ ਆਸ਼ੂ ਪ੍ਰਧਾਨ, ਕਦੀ ਉਹਨੂੰ ਘਲਾ ਦਿੰਦੇ ਮੇਰੇ ਵੱਲ ਕਹਿੰਦੇ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ?
ਹਾਂਜੀ। ਕੋਈ ਕਾਰਵਾਈ ਨਹੀਂ ਕੀਤੀ ਗਈ ਭਾਜੀ। ਕਦੀ 10 ਵਜੇ ਆ ਜਿਓ, 10 ਵਜੇ ਆ ਜਿਓ, ਕਦੀ ਮੈਨੂੰ 4 ਵਜੇ ਆ ਜਿਓ, ਕਦੀ ਕੱਲ੍ਹ ਸ਼ਾਮਾਂ ਵਜੇ ਆ ਜਿਓ, ਇਸ ਤਰ੍ਹਾਂ ਹੀ ਕਹੀ ਜਾਂਦੇ ਬਸ।
ਪੁਲਿਸ ਵਾਲਿਆਂ ਆਪਣਾ ਨੰਬਰ ਤੱਕ ਨਹੀਂ ਪਾਇਆ।
ਤੇ ਤੁਹਾਡੇ ਚਪੇੜਾਂ ਮਾਰੀਆਂ ਸੀ?
ਹਾਂਜੀ, ਮੇਰੇ ਚਪੇੜਾਂ ਮਾਰੀਆਂ ਇਹਨੇ ਭਾਜੀ। ਜੋ ਵੀ ਬਣਦੀ ਆ, ਕਿਉਂਕਿ ਇਹਨੇ ਇੱਕ ਔਰਤ ਦੇ ਘਰ ਚੁੱਕਿਆ ਹੱਥ, ਇਹਨੂੰ ਪਹਿਲਾਂ ਪੁੱਛ ਲੈਣਾ ਚਾਹੀਦਾ ਹਾਂਜੀ ਕੀ ਗੱਲ ਹੈ, ਮੇਰਾ ਆਦਮੀ ਘਰ ਹੀ, ਉਹਦੇ ਨਾਲ ਗੱਲ ਕਰ ਲੈਂਦੇ। ਇਹਨੇ ਫੱਟ ਕਰਦੀਆਂ ਮੇਰੇ ਚਪੇੜਾਂ ਮਾਰਤੀਆਂ।
ਮਲਕੀਤ ਸਿੰਘ ਜੀ।
ਤੇ ਕੀ ਗੱਲ ਕੀ ਹੋਈ ਸੀ?
ਸਾਰੇ ਗਵਾਂਢੀ ਨੇ ਮੇਰੇ ਨਾਲ ਦੇ ਚਪੇੜਾਂ ਮਾਰਤੀਆਂ।
ਕੀ ਕਾਰਨ ਕੀ ਸੀ?
ਕਾਰਨ ਸਾਰੇ ਡੋਗੀ ਸਾਡਾ ਚਲ ਗਿਆ ਦਰਵਾਜ਼ੇ ਅਗਾੜੀ। ਅਸੀਂ ਡੋਗੀ ਲਿਆਂਦਾ ਸੀ ਕਿਸੇ ਦਾ 4 ਕੁ ਦਿਨ ਵਾਸਤੇ। ਇਹਨੇ ਡੋਗੀ ਤੋਂ ਨਾਲ ਦੀ ਮੇਰੇ ਦੇ ਚਪੇੜਾਂ ਮਾਰਤੀਆਂ ਨੇ। ਸਾਨੂੰ ਅੱਜ 4 ਦਿਨ ਹੋ ਗਏ ਥਾਣੇ ਧੱਕੇ ਖਾਂਦੇ ਨੂੰ, ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ।
ਤੇ ਉਹਨਾਂ ਨਾਲ ਗੱਲ ਕੀਤੀ ਵੀ ਕੀ ਕਾਰਨ ਸੀ, ਉਹਨਾਂ ਵੱਲੋਂ ਇਹ ਝਗੜਾ ਕਿਉਂ ਕੀਤਾ ਗਿਆ ਸੀ?
ਸਰ, ਉਹ ਆਂਦਾ ਹੀ ਨਹੀਂ ਹੈ, ਮੱਥੇ ਨਹੀਂ ਲੱਗਦਾ। 4 ਦਿਨ ਹੋ ਗਏ। ਆਂਦਾ ਮੇਰੀ ਬਹੁਤ ਪਾਵਰ ਆ, ਮੇਰੇ ਬੰਦੇ ਜਾਣ ਵਾਲੇ ਹੈਗੇ, ਕੌਂਸਲਰ ਜਾਣ ਵਾਲਾ ਆਂਦਾ ਮੇਰਾ ਹੈਗਾ, ਮੇਰਾ ਪ੍ਰਧਾਨ ਜਾਣ ਵਾਲਾ ਹੈਗਾ। ਆਂਦਾ ਮੈਨੂੰ ਕੋਈ ਮਾਈ ਦਾ ਲਾਲ ਨਹੀਂ ਥਾਣੇ ਖੜ ਸਕਦਾ।
ਤੇ ਕਿਹੜੇ ਥਾਣੇ ਤੁਸੀਂ ਕੰਪਲੇਂਟ ਦਿੱਤੀ ਹੋਈ?
ਅਸੀਂ ਕੋਟ ਖਾਲਸਾ ਕੰਪਲੇਂਟ ਕੀਤੀ ਥਾਣੇ।
ਕਿੰਨੇ ਦਿਨ ਹੋ ਗਏ?
ਸਰ, 3 ਦਿਨ ਹੋ ਗਏ ਅੱਜ।
ਤੇ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਨਹੀਂ ਸਰ, ਕੋਈ ਕਾਰਵਾਈ। ਪੁਲਿਸ ਆਂਦੀ ਉਹਨਾਂ ਤੁਹਾਡੇ ਤੇ ਕੰਪਲੇਂਟ ਲਿਖਾਈ ਹੈ। ਅਸੀਂ ਜੇ ਇਹਨਾਂ ਨੂੰ ਕਿਹਾ FIR number ਦਿਓ, ਅਸੀਂ ਅਗਾੜੀ ਹੋਰ ਅਗਾਂਹ ਪਹੁੰਚ ਕਰ ਲੈਂਦੇ ਹਾਂ। ਉਹ ਕਹਿੰਦੇ FIR number ਅਸੀਂ ਪਾਇਆ ਨਹੀਂ ਅਜੇ।
ਠੀਕ ਹੈ। ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਅਸੀਂ ਇਹੋ ਇਨਸਾਫ ਮੰਗਦੇ ਹਾਂ ਜੀ।
ਮੇਰੇ ਮੱਥੇ ਕੋਈ ਨਹੀਂ ਲੱਗਾ। ਅੱਜ ਸਿਰਫ 2 ਮਿੰਟ ਲਈ ਆਈ ਮੇਰੇ ਕੋਲ ਬੀਬੀ ਤੇ ਉਹ ਵੀ ਟਾਈਮ ਲੈ ਕੇ ਚਲੇ ਗਏ ਆ, ਨਾ ਕਾਮਰੇਡ ਆਏ।
ਪਰ ਉਹ ਕਹਿੰਦੇ ਵੀ ਨਾ ਪੁਲਿਸ ਵੱਲੋਂ ਕਾਰਵਾਈ ਕੋਈ ਨਹੀਂ ਕੀਤੀ ਜਾ ਰਹੀ।
ਕਾਰਵਾਈ ਕਾਹਦੀ ਕਰਾਂ?
ਉਹਨਾਂ ਸ਼ਾਮ ਦਾ ਟਾਈਮ ਲਿਆ।
ਕੋਈ ਕਾਈ ਮੈਨੂੰ ਕੋਈ ਦੇਣ, ਕੋਈ ਸਬੂਤ ਦੇਣ, ਮੈਂ ਤਾਂ ਕਾਹਦੀ ਤੇ ਕਾਰਵਾਈ ਕਰ, ਦਰਖਾਸਤ ਥੋੜੀ ਕਾਰਵਾਈ ਹੁੰਦੀ ਆ। ਗੱਲੀ ਬਾਤੀ ਝਗੜਾ, ਗੱਲੀ ਬਾਤੀ ਕਾਹਦੀ ਕਾਰਵਾਈ ਕਰਾਂ?